ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਹੁਣ ਗਰਮੀ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਗਿਆ ਤੇ ਸੂਟ ਜਿਹੜੇ ਕਾਟਨ ਦੇ ਸੋਹਣੇ ਸੋਹਣੇ ਜਿਹੜੇ ਆਉਣ ਲੱਗ ਪਏ ਆ। ਤੇ ਅੱਜ ਆਪਣੇ ਕੋਲ ਆਏ ਆ ਪਾਕਿਸਤਾਨੀ ਸੂਟ ਆ, ਬਹੁਤ ਸੋਹਣਾ ਸਟਾਈਲ ਤੇ ਘੈਂਟ ਕਾਟਨ। ਤੇ ਕੱਟ ਜਿਹੜੀ ਹੈਗੀ ਜੀ ਇਹਨਾਂ ਦੀ ਹੈਗੀ ਜੀ ਸਵਾ ਸਵਾ ਦੋ ਮੀਟਰ ਦੀ, ਲੈਂਥ ਜਿਹੜੀ ਆ ਪੰਤਾਲੀ ਤੱਕ ਰੈਡੀ ਹੋ ਜਾਂਦੀ ਜੀ ਇਹਨਾਂ ਦੀ, ਲੰਬੀ ਲੈਂਥ ਦਾ ਕੋਈ ਇਸ਼ੂ ਨਹੀਂ ਜੇ। ਤੇ ਸੂਟ ਬਹੁਤ ਸੋਹਣੇ ਜੇ, ਪਾਕਿਸਤਾਨੀ ਸੂਟ ਜੇ। ਆਓ ਤੁਹਾਨੂੰ ਮੈਂ ਦਿਖਾਵਾਂ, ਪਹਿਲਾ ਹੀ ਕਲਰ ਵੇਖੋ ਕਿੱਡਾ ਪਿਆਰਾ ਜੀ, ਚੈੱਕ ਕਰੋ ਇਹਨੂੰ ਯਾਰੀਗਾ। ਇਹ ਹੈਗਾ ਗ੍ਰੇ ਕਲਰ, ਤੇ ਗ੍ਰੇ ਕਲਰ ਦੇ ਵਿੱਚ ਆ ਸਾਰੀ ਜਿਹੜੀ ਆ ਇਹ ਲੱਗੀ ਜੇ ਲੈਸ, ਤੇ ਆ ਸਾਰਾ ਹੋਇਆ ਜੇ ਮਿਰਰ ਦਾ ਵਰਕ, ਥ੍ਰੈਡ ਵਰਕ ਸਾਰਾ ਹੀ ਨੈਕ ਦੇ ਉੱਤੇ। ਠੀਕ ਹੈ ਜੀ। ਇਸ ਤੋਂ ਬਾਅਦ ਇਹਦਾ ਮੈਂ ਤੁਹਾਨੂੰ ਦਿਖਾਉਣਾ ਘੇਰਾ। ਘੇਰੇ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਜੇ ਇਹਦਾ। ਆ ਲਓ, ਆ ਵੀ ਸਾਰਾ ਜਿਹੜਾ ਜੇ ਇਹ ਵੀ ਸਾਰਾ ਲੈਸ ਫਿਲਿੰਗ ਹੋਈ ਜੇ। ਤੇ ਇਹਦੇ ਵਿੱਚ ਆ ਆ ਗਿਆ ਘੇਰਾ, ਘੇਰੇ ਦੇ ਉੱਪਰ ਲੱਗਾ ਜੇ ਥੱਲੇ ਸਾਰੀ ਜਿਹੜੀ ਜੇ ਚੌੜੀ ਲੈਸ, ਪੂਰੀ ਘੈਂਟ ਜੀ। ਆਹ ਸਾਰੀ ਬਹੁਤ ਸੋਹਣਾ ਤੇ ਬੜਾ ਘੈਂਟ ਚੀਜ਼ ਜੇ। ਕਾਟਨ ਜਿਹੜੀ ਹੈ ਬਹੁਤ ਪਿਆਰੇ ਕੱਪੜਾ ਜੇ, ਸਟੱਫ ਬਹੁਤ ਪਿਆਰਾ ਜੇ। ਤੇ ਇਹਦੀ ਲੈਂਥ ਜਿਹੜੀ ਜੇ ਪੰਤਾਲੀ ਤੱਕ ਜਿਹੜੀ ਰੈਡੀ ਹੋ ਜਾਂਦੀ ਜੇ, ਲੈਂਥ ਦਾ ਕੋਈ ਇਸ਼ੂ ਨਹੀਂ ਜੇ ਇਹਦਾ। ਤੇ ਇਹਦੇ ਨਾਲ ਬਾਟਮ ਆ, ਬਾਟਮ ਜਿਹੜੀ ਹੈਗੀ ਆ ਉਹ ਹੈਗੀ ਆ ਸਵਾ ਦੋ ਮੀਟਰ ਦੀ, ਤੇ ਸ਼ਰਟ ਜਿਹੜੀ ਜੇ ਇਹ ਵੀ ਸੇਮ ਹੀ ਸਵਾ ਦੋ ਮੀਟਰ ਦੀ ਜੇ। ਸਟ੍ਰੇਟ ਬਾਟਮ ਜਿਹੜੀ ਰੈਡੀ ਹੁੰਦੀ ਜੇ ਇਹਨਾਂ ਦੀ, ਪਲਾਜੋ ਬਣਾ ਲਓ, ਬਾਟਮ ਬਣਾ ਲਓ। ਤੇ ਆਹ ਹੈਗਾ ਜੇ ਦੁਪੱਟਾ ਇਹਦੇ ਨਾਲ ਕਰਾਚੀ ਦੁਪੱਟਾ, ਕਰਾਚੀ ਸਟਾਈਲ ਪਿਓਰ ਦਾ ਦੁਪੱਟਾ ਜੇ, ਪੂਰਾ ਜਾਲ ਬਣਿਆ ਜੇ। ਤੇ ਦੁਪੱਟੇ ਦੀ ਕੱਟ ਜਿਹੜੀ ਆ ਉਹ ਵੀ ਛੋਟੀ ਹੈ ਇਹਦੀ, ਇਹਦੀ ਕੱਟ ਹੈਗੀ ਜੇ ਦੋ ਮੀਟਰ ਦੀ। ਬੜਾ ਸੋਹਣਾ ਸੂਟ ਜੇ ਤੇ ਬੜਾ ਘੈਂਟ ਆ, ਗਰਲਿਸ਼ ਸੂਟ ਨੇ ਸਾਰੇ ਹੀ ਇਹ। ਤੇ ਇਹ ਬੜੇ ਸਲਿਮ ਟ੍ਰਿਮ ਜਿਹੜੇ ਪੂਰੇ ਮਤਲਬ ਕਸਟਮਰ ਜਿੱਦਾਂ ਦੇ ਹੁੰਦੇ ਨਾ, ਕਹਿੰਦੇ ਉਹ ਕਿ ਸਰਦਾਰੀ ਜੀ ਲੁੱਕ ਦੇਣ ਵਾਲੇ, ਉਹ ਕਸਟਮਰ ਜਿਹੜੇ ਪ੍ਰੀਮੀਅਮ ਲਾਈਕ ਕਰਦੇ ਆ, ਉਹਨਾਂ ਵਾਸਤੇ ਇਹ ਆਈਟਮ ਆ। ਤੇ ਰੇਟ ਵੀ ਜਿਹੜੇ ਇਹਨਾਂ ਦੇ ਨੇ ਥੋੜੇ ਪ੍ਰੀਮੀਅਮ ਆ, ਕੁਆਲਿਟੀ ਤਾਂ ਹੈਗੀ ਹੈਗੀ ਆ, ਰੇਟ ਵੀ ਜਿਹੜੇ ਉਹ ਵੀ ਪ੍ਰੀਮੀਅਮ ਹੈ ਇਹਨਾਂ ਦੇ। ਰੇਟ ਇਹਦਾ ਜਿਹੜਾ ਹੈਗਾ ਜੇ ਇੱਕ ਹਜ਼ਾਰ ਪੰਜਾਹ ਰੁਪਏ ਜੇ। ਪਾਕਿਸਤਾਨੀ ਸੂਟ ਸਟਾਈਲ ਸੇਮ ਜਿੱਦਾਂ ਦਾ ਮਰਜ਼ੀ ਤਿਆਰ ਕਰਾ ਲਓ ਇਹਦਾ। ਆਹ ਪੂਰਾ ਘੈਂਟ ਜੇ ਸੂਟ ਹੈ। ਤੇ ਇਹਦੇ ਵਿੱਚ ਕਲਰ ਆਪਸ਼ਨ ਹੈਗੀਆਂ ਆਪਣੇ ਕੋਲ, ਕਲਰ ਵੀ ਤੁਹਾਨੂੰ ਦੇ ਦਿੰਦੇ ਇਹਨਾਂ ਦੇ। ਆਹ ਲਓ, ਇਹਦਾ ਕਲਰ ਤੁਹਾਨੂੰ ਦੂਜਾ ਦਿਖਾ ਦਿੰਦਾ ਮੈਂ, ਬੜਾ ਪਿਆਰਾ ਕਲਰ ਜੇ। ਸਕਰੀਨਸ਼ਾਟ ਲੈ ਲਓ ਤੇ ਭੇਜ ਦਿਓ ਮੈਨੂੰ WhatsApp ਦੇ ਉੱਪਰ। ਆਹ ਲਓ ਜੀ, ਆਹ ਹੈਗਾ ਜੇ ਦੂਜਾ ਕਲਰ ਇਹਦਾ। ਇਹ ਵੀ ਜਿਹੜਾ ਜੇ ਬਹੁਤ ਹੀ ਪਿਆਰਾ ਕਲਰ ਜੇ। ਇਹਦੇ ਵਿੱਚ ਵੀ ਸੇਮ ਹੀ ਸਾਰਾ ਕੁਝ ਉਦਾਂ ਹੀ ਆ, ਕੱਟ ਸਾਰਾ ਕੁਝ ਸੇਮ ਹੈ, ਕੱਟ ਵੀ ਸੇਮ ਹੈ ਇਹਦੀ। ਆਹ ਵੇਖੋ, ਨੈਕ ਦੇ ਉੱਤੇ ਸੇਮ ਉਦਾਂ ਹੀ ਸਾਰੀ ਲੈਸ ਪਲੱਸ ਵਰਕ, ਐਮਬ੍ਰੋਇਡਰੀ ਸਾਰਾ ਕੁਝ ਡਿਟੋ।
ਤੇ ਇਦਾਂ ਹੀ ਇਹਦੇ ਜਿਹੜਾ ਜੇ ਆਹ ਵੇਖੋ, ਸਾਰੀ ਜਿਹੜੀ ਥੱਲੇ ਆ ਫਿਲਿੰਗ ਹੈ ਲੈਸ ਦੀ। ਇਸ ਤੋਂ ਬਾਅਦ ਥੱਲੇ ਇਹਦੇ ਫੇਰ ਜਿਹੜੀ ਲੈਸ ਲੱਗੀ ਆ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਤਿਆਰ ਕਰਾ ਲਓ, ਜਿੱਦਾਂ ਮਰਜ਼ੀ ਡਿਜ਼ਾਈਨ ਕਰਾ ਲਓ, ਸੂਟ ਬਹੁਤ ਘੈਂਟ ਲੁੱਕ ਦਿੰਦੇ ਜੇ ਰੈਡੀ ਹੋ ਕੇ। ਇਹਦੇ ਵਿੱਚ ਹੈਗਾ ਜੀ ਆ ਪਲੇਨ ਬਾਟਮ ਜੇ ਨਾਲ ਇਹਦੇ ਕਾਟਨ ਦੀ, ਤੇ ਆ ਫੇਰ ਉਹੀ ਪਿਓਰ ਦਾ ਦੁਪੱਟਾ। ਇਹਨੂੰ ਕਰਾਚੀ ਦੁਪੱਟਾ ਕਹਿੰਦੇ ਆ। ਬੜਾ ਪਿਆਰਾ ਜਿਹਾ ਦੁਪੱਟਾ ਜੇ, ਸਾਰਾ ਹੀ ਜਾਲ ਸਾਰਾ ਜਿਹੜਾ ਜੇ ਇਹਦੇ ਉੱਤੇ ਬਣਿਆ ਥ੍ਰੈਡ ਵਰਕ ਦਾ, ਨਾਲ ਲੈਸ ਲੱਗੀ ਆ ਹੋਰ ਸਾਈਡ। ਤੇ ਆਹ ਸੂਟ ਜੇ ਇਹਦੇ ਮੈਂ ਘੈਂਟ ਲੁੱਕ ਤੁਹਾਨੂੰ ਦਿਖਾਵਾਂ ਕਿੱਦਾਂ ਆਉਂਦੀ ਆ। ਆ ਜਾ, ਇਦਾਂ ਹੁੰਦਾ ਜੇ ਰੈਡੀ ਸੂਟ। ਇਹ ਰੇਟ ਹੈਗਾ ਜੀ ਇਹਨਾਂ ਦਾ ਇੱਕ ਹਜ਼ਾਰ ਤੇ ਪੰਜਾਹ ਰੁਪਏ, ਸ਼ਿਪਿੰਗ ਜਿਹੜੀ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਆ ਲਓ ਜੀ, ਅਗਲਾ ਕਲਰ ਵੀ ਵੇਖ ਲਓ, ਮਹਿੰਦੀਆ ਕਲਰ ਤੇ ਬਹੁਤ ਸੋਹਣਾ ਜੇ। ਆ ਲਓ, ਇਹਦੇ ਵਿੱਚ ਗ੍ਰੀਨ ਤੇ ਮਹਿੰਦੀ ਦਾ ਕੰਟਰਾਸਟ ਆ, ਬਹੁਤ ਪਿਆਰਾ ਜਿਹਾ। ਸੇਮ ਉਦਾਂ ਹੀ ਸਾਰਾ ਨੈਕ ਲਾਈਨ ਜਿਹੜੀ ਤੁਹਾਨੂੰ ਦੱਸਿਆ ਮੈਂ, ਜਿੱਦਾਂ ਐਮਬ੍ਰੋਇਡਰੀ ਨਾਲ ਲੈਸ ਵਰਕ ਨਾਲ, ਸੇਮ ਉਦਾਂ ਹੀ ਘੇਰੇ ਦੇ ਉੱਪਰ ਤੇ ਸੇਮ ਉਹੀ ਸਟਾਈਲ ਦੇ ਵਿੱਚ ਦੁਪੱਟਾ। ਕਲਰ ਇਹਦੇ ਵਿੱਚ ਹੈਗੇ ਜੇ ਚਾਰ ਆਪਣੇ ਕੋਲ। ਹਾਂ ਆ ਲਓ, ਆਹ ਦੁਪੱਟਾ ਜਿਹਦਾ, ਆਹ ਸਟਾਈਲ ਜੇ ਦੁਪੱਟੇ ਦਾ ਬੜਾ ਪਿਆਰਾ ਤੇ ਬੜਾ ਹੀ ਭਾਰਾ ਜਿਹਾ ਜਾਲ ਬਣਿਆ ਦੁਪੱਟੇ ਦਾ। ਇਹਦੇ ਵਿੱਚ ਇੱਕ ਕਲਰ ਹੋਰ ਹੈ ਆਪਣੇ ਕੋਲ, ਮਸਟਰਡ ਸ਼ੇਡ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦਾ ਖੋਲ ਕੇ। ਆਹ ਲਓ, ਆਹ ਲਓ ਜੀ, ਦੁਪੱਟਾ ਵੀ ਇਹਦਾ ਬੜਾ ਸੋਹਣਾ ਜੇ ਤੇ ਸੂਟ ਦਾ ਕਲਰ ਜਿਹੜਾ ਜੇ ਉਹ ਤੇ ਬਹੁਤਾ ਹੀ ਪਿਆਰਾ। ਆਹ ਲਓ, ਕਰ ਲਓ ਚੈੱਕ। ਤੇ ਆਹ ਇਹਦੀ ਹੈਗੀ ਜੇ ਬਾਟਮ ਤੇ ਆਹ ਹੈਗਾ ਜੇ ਦੁਪੱਟਾ ਇਹਦਾ, ਸੇਮ ਉਹੀ ਸਟਾਈਲ। ਆਹ ਲਓ, ਇਹ ਜੇ ਘੈਂਟ ਦੁਪੱਟਾ, ਸਾਰਾ ਜਾਲ ਬਣਿਆ ਦੁਪੱਟੇ ਦਾ ਤੇ ਬਹੁਤ ਸੋਹਣਾ ਸੂਟ ਜੇ। ਤੇ ਬਾਕੀ ਇਹ ਆਪਣੇ ਕੋਲ ਹੈਗੇ ਜੇ ਪਾਕਿਸਤਾਨੀ ਸੂਟ, ਜਿਹੜੇ ਕਿ ਤੁਸੀਂ ਬਣਾ ਸਕਦੇ ਜੇ ਸਟ੍ਰੇਟ ਬਾਟਮ ਦੇ ਨਾਲ, ਜਿੱਦਾਂ ਦੀ ਮਰਜ਼ੀ ਲੁੱਕ ਦੇ ਕੇ। ਤੇ ਕਾਟਨ ਜਿਹੜੀ ਜੇ ਪੂਰੀ ਵਧੀਆ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਜੇ ਤੇ ਬਹੁਤ ਹੀ ਪਿਆਰੇ ਦੁਪੱਟੇ ਜੇ। ਜਾਲ ਦੁਪੱਟਿਆਂ ਦੇ ਉੱਤੇ ਤੁਸੀਂ ਵੇਖਣ ਡਏ ਬਣਿਆ ਕਿੱਡਾ ਸੋਹਣਾ। ਕਲਰ ਇਹ 'ਚ ਤੁਹਾਨੂੰ ਦਿਖਾਤੇ, ਸਿਰਫ ਚਾਰ ਕਲਰ ਨੇ ਇਹਦੇ ਵਿੱਚ। ਇਦਾਂ ਦੀ ਹੋਰ ਨਵੀਂ ਕਲੈਕਸ਼ਨ ਜਿਹੜੀ ਉਹ ਆਪਾਂ ਲੈ ਕੇ ਆਉਂਦੇ ਰਵਾਂਗੇ। ਮਿਲਦੇ ਤੁਹਾਨੂੰ ਫੇਰ ਆਪਾਂ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।